ਉੱਤਰ ਰਾਂਝੇ ਦਾ। ਮਚਲਾ ਜੱਟ ਖੁਦਾ ਨੂੰ ਚੋਰ ਲੈ ਗਏ, ਕਾਹਨੂੰ ਕੂੜ ਕਹਾਣੀਆਂ ਛੇੜਦੇ ਹੋ। ਜਿਹੜਾ ਕਾਲਜੇ ਵਿੱਚ ਨਸੂਰ ਹੋਇਆ, ਕਿਉਂ ਉਸ ਨੂੰ ਪਏ ਉਚੇੜਦੇ ਹੋ। ਕਾਜ਼ੀ ਵੱਡੀਆਂ ਮੈਥੋਂ ਵੀ ਮੰਗਦਾ ਸੀ, ਖਿੱਦੋ ਲੀਰਾਂ ਦੀ ਕਿਉਂ ਉਧੇੜਦੇ ਹੋ। ਗੱਲ ਹੋਈ ਮੁੱਕੀ ਅਸੀਂ ਉੱਠ ਚੱਲੇ, ਮੁਰਦੇ ਦੱਬ ਕੇ ਪਏ ਉਖੇੜਦੇ ਹੋ। ਝੂਠ ਬੋਲ ਕੇ ਹੋਣ ਲਈ ਤੁਸੀਂ ਸੱਚੇ, ਸਗੋਂ ਆਪਣੇ ਪਾਜ ਉਘੇੜਦੇ ਹੋ। ਚਿੱਟਾ ਲਿਸ਼ਕਦਾ ਸਾਹਿਬ ਦਾ ਪਾਕ ਦਾਮਨ, ਚਿੱਕੜ ਸੁੱਟ ਕੇ ਕਿਉਂ ਲਵੇੜਦੇ ਹੋ? ਚਿੱਕੜ ਸੁੱਟ ਕੇ ਕਿਉਂ ਲਵੇੜਦੇ ਹੋ?